ਕਿਸਾਨਾਂ ਦੇ ਦਿੱਲੀ ਕੂਚ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। MSP ਦੇ ਮੁੱਦੇ ਤੇ ਕੇਂਦਰ ਸਰਕਾਰ ਗੰਭੀਰ ਵਿਚਾਰ ਕਰ ਰਹੀ ਹੈ, ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ। ਅੰਦੋਲਨ ਤੋਂ ਬਾਹਰ SKM ਦੇ ਕਈ ਵੱਡੇ ਆਗੂਆਂ ਨਾਲ ਵੀ ਤਾਲਮੇਲ ਜਿਹੜਾ ਹੈ ਸਰਕਾਰ ਵੱਲੋਂ ਕੀਤਾ ਗਿਆ। ਬਲਬੀਰ ਸਿੰਘ ਰਾਜੇਵਾਲ ਤੇ ਹਰਮੀਤ ਕਾਦੀਆਂ ਸਮੇਤ ਤਿੰਨ ਹੋਰ ਕਿਸਾਨਾਂ ਤੋਂ ਰਾਏ ਮੰਗੀ ਗਈ ਹੈ। MSP ਦੇ ਮੁੱਦੇ ਤੇ SKM ਨੂੰ ਵੀ ਭਰੋਸੇ ਵਿੱਚ ਲੈਣਾ ਚਾਹੁੰਦੀ ਹੈ ਕੇਂਦਰ ਸਰਕਾਰ। ਰਾਜੇਵਾਲ ਨੇ ਪੁਲਿਸ ਕਾਰਵਾਈ ਤੇ ਕੇਂਦਰ ਦੇ ਸਾਹਮਣੇ ਆਪਣੀ ਨਾਰਾਜ਼ਗੀ ਦਿਖਾਈ ਹੈ, ਇਹ ਵੀ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ। ਜਿੱਥੇ ਇੱਕ ਪਾਸੇ ਲਗਾਤਾਰ ਕਿਸਾਨ ਡਟੇ ਹੋਏ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ, ਇਸ ਵਿਚਕਾਰ ਗੱਲਬਾਤ ਦਾ ਜਿਹੜਾ ਰਾਗ ਤਿਆਰ ਕੀਤਾ ਗਿਆ, ਹਾਲਾਂਕਿ ਜਿਹੜੀ ਬੀਤੀ ਰਾਤ ਮੀਟਿੰਗ ਹੋਈ ਬੇਸਿੱਟਾ ਰਹੀ ਹੈ, ਲੇਕਿਨ ਇਸ ਵਿਚਕਾਰ MSP ਦੇ ਮੁੱਦੇ ਤੇ SKM ਨੂੰ ਵੀ ਭਰੋਸੇ 'ਚ ਲੈਣਾ ਚਾਹੁੰਦੀ ਹੈ ਕੇਂਦਰ ਸਰਕਾਰ। ਰਮਨ ਸਾਡੇ ਨਾਲ ਜੁੜ ਚੁੱਕੇ ਨੇ। ਰਮਨ, ਲਗਾਤਾਰ ਕਿਸਾਨ ਇੱਕ ਪਾਸੇ ਬਾਰਡਰ ਤੇ ਡਟੇ ਹੋਏ ਨੇ ਤੇ ਗੱਲਬਾਤ ਦਾ ਦੂਜੇ ਪਾਸੇ ਦੌਰ ਵੀ ਜਾਰੀ ਹੈ, ਬੀਤੀ ਦੇਰ ਰਾਤ ਤੱਕ ਮੀਟਿੰਗ ਚੱਲੀ, ਲੇਕਿਨ ਇਸ ਵਿਚਕਾਰ ਇਹ ਜੋ ਜਾਣਕਾਰੀ ਕਿ SKM ਨੂੰ ਵੀ ਕੌਨਫੀਡੈਂਸ ਵਿੱਚ ਲੈਣਾ ਚਾਹੁੰਦੀ ਹੈ ਸਰਕਾਰ, ਇਸੇ ਲਈ ਅਪਰੋਚ ਕੀਤਾ ਗਿਆ ਆਗੂਆਂ ਨੂੰ।
ਬਿਲਕੁਲ ਰਾਧਾ, ਲਗਾਤਾਰ MSP ਦੇ ਮੁੱਦੇ ਤੇ ਤਮਾਮ ਕਿਸਾਨ ਆਗੂ ਹੁਣ ਤੱਕ ਲੜਾਈ ਲੜਦੇ ਰਹੇ ਨੇ ਔਰ SKM ਦਾ ਇੱਕ ਹਿੱਸਾ ਜਿਹੜਾ ਵੱਖ ਹੋਇਆ ਸੀ ਅੰਦੋਲਨ ਤੋਂ ਬਾਅਦ, ਉਹਨਾਂ ਵੱਲੋਂ ਅੰਦੋਲਨ ਦੀ ਮੁੜ ਸ਼ੁਰੂਆਤ ਕੀਤੀ ਗਈ ਹੈ। ਤਾਂ ਕੇਂਦਰ ਸਰਕਾਰ ਨਹੀਂ ਚਾਹੁੰਦਾ ਕਿ ਜਿਹੜੇ ਕਿਸਾਨ ਆਗੂ ਇਸ ਅੰਦੋਲਨ ਦਾ ਬੇਸ਼ੱਕ ਹਿੱਸਾ ਨਹੀਂ ਹੈਗਾ, ਮੰਗ ਉਹਨਾਂ ਦੀ ਵੀ ਸੀ, ਤਾਂ ਉਹਨਾਂ ਨੂੰ ਵੀ ਭਰੋਸੇ 'ਚ ਲਿਆ ਜਾਵੇ, ਉਹਨਾਂ ਦੀ ਨਾਰਾਜ਼ਗੀ ਮੁੱਲ ਨਾ ਲਈ ਜਾਵੇ। ਇਸੇ ਕਰਕੇ ਦੋ ਵੱਡੇ ਕਿਸਾਨ ਆਗੂਆਂ ਦੇ ਨਾਲ ਤਾਲਮੇਲ ਸ਼ੁਰੂ ਕੀਤਾ ਗਿਆ ਔਰ SKM ਨੂੰ ਵੀ ਭਰੋਸੇ ਦੇ ਵਿੱਚ ਲੈਣਾ ਚਾਹੁੰਦੀ ਹੈ ਕੇਂਦਰ ਸਰਕਾਰ, ਉਹਨਾਂ ਦੀ ਬੈਠੇ ਬਿਠਾਏ ਨਾਰਾਜ਼ਗੀ ਮੁੱਲ ਨਹੀਂ ਲੈਣਾ ਚਾਹੁੰਦੀ। ਔਰ ਜਦੋਂ ਅੱਠ ਦਸੰਬਰ ਦੋ ਹਜ਼ਾਰ ਇੱਕੀ ਨੂੰ ਅੰਦੋਲਨ ਮੁਲਤਵੀ ਕੀਤਾ ਗਿਆ ਸੀ, ਚਾਲੀ ਕਿਸਾਨ ਜਥੇਬੰਦੀਆਂ ਦੇ ਨਾਮ ਇੱਕ ਪੱਤਰ ਜਾਰੀ ਕੀਤਾ ਗਿਆ ਸੀ ਔਰ ਸਰਕਾਰ ਚਾਹੁੰਦੀ ਹੈ ਕਿ ਚਾਲੀ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਆਗੂ ਨੇ ਜਿਹੜੇ, ਤਾਂ ਉਹ ਅਗਲੀ ਮੀਟਿੰਗ ਦੇ ਵਿੱਚ ਆਉਣ ਔਰ ਉਹਨਾਂ ਦਾ ਵੀ ਜਿਹੜਾ ਹੈਗਾ ਭਰੋਸਾ ਜਿੱਤਿਆ ਜਾਵੇ। ਇਸੇ ਕਰਕੇ ਜਿਹੜਾ ਹੈਗਾ SKM ਦੇ ਨਾਲ ਵੀ ਤਾਲਮੇਲ ਸ਼ੁਰੂ ਕਰ ਦਿੱਤਾ ਗਿਆ, ਉਹਨਾਂ ਦੀ ਰਾਏ ਵੀ ਮੰਗੀ ਜਾ ਰਹੀ ਹੈ। ਇਸੇ ਕਰਕੇ ਜਿਹੜਾ ਹੁਣ SKM ਵੱਲੋਂ ਵੀ ਆਪਣੀ ਹੰਗਾਮੀ ਮੀਟਿੰਗ ਪਰਸੋਂ ਯਾਨੀ ਕਿ ਅਠਾਰਾਂ ਤਰੀਕ ਨੂੰ ਲੁਧਿਆਣਾ ਵਿੱਚ ਬੁਲਾ ਲਈ ਗਈ ਹੈ, ਉੱਥੇ ਵੀ ਇਸ ਮਸਲੇ ਨੂੰ ਲੈ ਕੇ ਵੇਖਿਆ ਜਾਵੇਗਾ। ਔਰ ਹੁਣ ਜਿਹੜੀ ਹੈਗੀ ਆ ਕੇਂਦਰ ਸਰਕਾਰ ਜਿੱਥੇ ਸੰਜੀਦਗੀ MSP ਤੇ ਦਿਖਾ ਰਹੀ ਹੈ, ਉੱਥੇ ਵੱਡੇ ਆਗੂਆਂ ਤੋਂ ਰਾਏ ਵੀ ਮੰਗੀ ਜਾ ਰਹੀ ਹੈ। ਔਰ ਜਿਹੜੀ ਕਮੇਟੀ ਗਠਨ ਕਰਨਾ ਕੇਂਦਰ ਸਰਕਾਰ ਵੱਲੋਂ, ਉਸ ਅੰਦੋਲਨ ਵਿੱਚ ਭਰੋਸਾ ਦਿੱਤਾ ਗਿਆ ਸੀ, ਉਹ ਕਮੇਟੀ ਸਟੈਂਡ ਹੋਵੇ, ਉਹ ਕਮੇਟੀ ਦੇ ਵਿੱਚ ਕੌਣ-ਕੌਣ ਸ਼ਾਮਲ ਹੋਵੇ, ਕਿਸ ਤਰੀਕੇ ਦੀ ਉਹਦੀ ਬਣਤਰ ਹੋਵੇ, ਇਸ ਨੂੰ ਲੈ ਕੇ ਜਿਹੜਾ ਹੈਗਾ ਉਹਨਾਂ ਤੋਂ ਵੀ ਸਲਾਹ ਜਿਹੜੀ ਹੈ ਮੰਗਣੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਪੋਜ਼ਲ ਆ ਸਕਦੀ ਹੈ ਕਿ ਤਮਾਮ ਆਗੂ ਜਿਹੜੇ ਹੈਗੇ ਨੇ ਅਗਲੀ ਮੀਟਿੰਗ ਦੇ ਵਿੱਚ ਹਿੱਸਾ ਹੋਣ।
ਜੀ ਜੀ ਰਮਨ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਇੱਥੇ ਇੱਕ ਅਹਿਮ ਜਿਹੜੀ ਹੈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ, ਜਿਹੜਾ SKM ਜੋ ਕਿ ਜਿਨ੍ਹਾਂ ਦੇ ਆਗੂ ਇਸ ਅੰਦੋਲਨ ਵਿੱਚ ਸ਼ਾਮਿਲ ਨਹੀਂ ਹਨ, ਉਹਨਾਂ ਨੂੰ ਵੀ ਹੁਣ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤਾਂ ਜੋ ਉਹਨਾਂ ਦੀ ਵੀ ਰਾਏ ਇਸ ਬਾਰੇ ਲਈ ਜਾ ਸਕੇ।